Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜ਼ਿਕਰ ਕਰਾਂਗੇ, ਅੱਜ ਗੱਲਬਾਤ ਕਰਾਂਗੇ ਫਕੀਰ ਤੇ ਚੇਲੇ ਦੇ ਵਿੱਚ ਅੰਤਰ। ਫਕੀਰੀ ਸੌਖੀ ਹੁੰਦੀ ਹੈ ਜਾਂ ਚੇਲਗੀਰੀ ਕਰਨੀ ਸੌਖੀ ਹੁੰਦੀ ਹੈ, ਇਹਦੇ ਬਾਰੇ ਅਸੀਂ ਅੱਜ ਤੁਹਾਨੂੰ ਦੱਸਾਂਗੇ ਕਿ ਫਕੀਰ ਦਾ ਰੁਤਬਾ ਕੀ ਹੁੰਦਾ ਹੈ ਤੇ ਚੇਲੇ ਦਾ ਰੁਤਬਾ ਕੀ ਹੁੰਦਾ ਹੈ। ਇਹ ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ ਅੱਜ ਦੀ, ਕਿਉਂ ਕਰਕੇ ਇਹ ਜਿਹੜੀ ਗੱਲਬਾਤ ਅੱਜ ਦੀ ਤੁਹਾਨੂੰ ਦੱਸਣ ਜਾ ਰਹੇ, ਇਹ ਬਹੁਤ ਘੱਟ ਲੋਕ ਜਾਣਦੇ ਆ ਔਰ ਉਹਦੇ ਬਾਰੇ ਕਿਸੇ ਨੂੰ ਜ਼ਿਕਰ ਨਹੀਂ ਹੈਗਾ, ਨਾ ਹੀ ਕੋਈ ਕਰਦਾ। ਕਿਉਂ ਕਰਕੇ ਫਕੀਰ ਦੀ ਫਕੀਰੀ ਤੇ ਚੇਲੇ ਦੀ ਚੇਲਗਿਰੀ ਹਰ ਕੋਈ ਬੰਦਾ ਆਪਣੇ ਆਈਡੀਏ ਨਾਲ ਦੇਖ ਲੈਂਦਾ ਆ, ਪਰ ਫਕੀਰ ਦੀ ਜਿਹੜੀ ਫਕੀਰੀ ਹੈ ਉਹ ਕਿੱਦਾਂ ਉਹਨੂੰ ਮਿਲਦੀ ਉਹਦੇ ਬਾਰੇ ਤੁਹਾਨੂੰ ਅੱਜ ਦੱਸਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਸਾਡੀਆਂ ਹਰ ਇੱਕ ਵੀਡੀਓ ਤੁਹਾਨੂੰ ਪਹਿਲਾਂ ਮਿਲਣਗੀਆਂ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਫਕੀਰ ਦੀ ਫਕੀਰੀ ਸੌਖੀ ਹੈ ਜਾਂ ਫਿਰ ਚੇਲਗਿਰੀ ਕਰਨੀ ਸੌਖੀ ਹੈ। ਤਾਂ ਦੋਸਤੋ, ਸਭ ਤੋਂ ਪਹਿਲਾਂ ਗੱਲ ਮੈਂ ਫਕੀਰ ਤੋਂ ਕਰਾਂਗਾ ਕਿ ਇੱਕ ਫਕੀਰ ਜਿਹੜਾ ਆ ਉਹ ਫਕੀਰ ਫਕੀਰ ਕਿੱਦਾਂ ਬਣਦਾ ਹੈ। ਜਿਹੜਾ ਫਕੀਰ ਹੈ ਉਹ ਫਕੀਰੀ ਉਹਨੂੰ ਕਿੱਥੋਂ ਮਿਲਦੀ ਹੈ, ਕੌਣ ਉਹਨੂੰ ਫਕੀਰ ਬਣਾਉਂਦਾ ਆ, ਉਹਦੇ ਬਾਰੇ ਜ਼ਿਕਰ ਕਰਾਂਗਾ ਕਿ ਫਕੀਰੀ ਕਿੱਦਾਂ ਉਹਦੇ ਤੱਕ ਪਹੁੰਚੀ ਹੈ। ਸਭ ਤੋਂ ਪਹਿਲੀ ਗੱਲ ਤਾਂ ਫਕੀਰ ਬਣਨ ਦੇ ਲਈ ਸਭ ਜਿਹੜੀ ਮਾਲਕ ਦੀ ਸਭ ਤੋਂ ਪਹਿਲਾਂ ਉਸ ਬੰਦੇ ਉੱਤੇ ਮੋਹਰ ਲੱਗੀ ਹੁੰਦੀ ਹੈ। ਕੋਈ ਫਕੀਰ ਇੱਦਾਂ ਘਰ ਬੈਠਾ ਨਹੀਂ ਬਣ ਜਾਂਦਾ, ਕਿਉਂ ਕਰਕੇ ਉਹ ਪਹਿਲਾਂ ਸਭ ਕੁਝ ਮਾਲਕ ਨੇ ਤੈਅ ਕੀਤਾ ਹੁੰਦਾ ਹੈ ਉਹਦੀ ਫਕੀਰੀ ਬਣਨ ਨੂੰ ਵੀ, ਉਹਦੇ 'ਤੇ ਮੋਹਰ ਲਾਈ ਹੁੰਦੀ ਵੀ ਇਹ ਮੇਰਾ ਕਿਸੇ ਸਮੇਂ ਆ ਕੇ ਫੱਕਰ ਬਣਨਾ ਇਸ ਇਨਸਾਨ ਨੇ। ਅਤੇ ਕੋਈ ਲੋਕ ਦੇਖਦੇ ਆ ਕਿ ਫਕੀਰ ਮੇਲਿਆਂ ਦੇ ਵਿੱਚ ਆਪਣੀ ਮੌਜ ਵਿੱਚ ਕਈ ਕੁਝ ਕਰ ਰਹੇ ਹੁੰਦੇ ਆ। ਕਦੀ ਉਹਨਾਂ ਨੇ ਆਪਣਾ ਵਸਤਰ ਲਾਹ ਦਿੰਦੇ ਆ, ਕੋਈ ਆਪਣਾ ਕੜਾ ਲਾਹ ਦਿੰਦੇ ਆ, ਕੋਈ ਨੋਟ ਵਾਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਹਾਂ, ਉਹ ਫਕੀਰ ਹੈ, ਉਹਦੀ ਮੌਜ ਆ। ਉਸ ਫਕੀਰ ਨੇ ਆਪਣੀ ਮੌਜ ਦੇ ਵਿੱਚ ਬਹੁਤ ਉਹ ਅੱਲਾਹ ਤਾਲਾ ਦੀ ਬੰਦਗੀ ਦੇ ਵਿੱਚ ਜੁੜਿਆ ਹੁੰਦਾ। ਉਹਦੀ ਜਿਹੜੀ ਲੈ ਆ ਉਸ ਸਮੇਂ ਫੱਕਰਾਂ ਦੀ ਮਾਲਕ ਨਾਲ ਲੱਗੀ ਹੁੰਦੀ ਹੈ ਅਤੇ ਇਸ ਕਰਕੇ ਉਹਨੂੰ ਪਤਾ ਨਹੀਂ ਹੁੰਦਾ ਕਿ ਉਹ ਕੀ ਕਰ ਰਿਹਾ। ਉਹ ਸਭ ਕੁਛ ਮਾਲਕ ਹੀ ਕਰਾਉਂਦਾ ਹੁੰਦਾ, ਉਹ ਮਸਤੀ 'ਚ ਹੁੰਦਾ ਆਪਣੇ ਪੀਰ ਦੀ। ਤਾਂ ਜਿਹੜਾ ਫੱਕਰ ਹੈ, ਤੇ ਫੱਕਰ ਨੂੰ ਲੋਕ ਕਹਿੰਦੇ ਕਿ ਇਹ ਆਮ ਹੀ ਫੱਕਰ ਕੋਈ ਬਣਿਆ, ਕਿੱਦਾਂ ਬਣ ਗਿਆ ਫੱਕਰ। ਫੱਕਰ ਨੂੰ ਫਕੀਰੀ ਦੇ ਲਈ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਮੋਹਰ ਮਾਲਕ ਦੀ ਲੱਗੀ ਹੁੰਦੀ ਹੈ। ਜਦੋਂ ਫੱਕਰ ਆਪਣੀ ਮਾਲਕ ਦੀ ਜਦੋਂ ਬੰਦਗੀ ਦੇ ਵਿੱਚ ਜੁੜਿਆ ਹੁੰਦਾ ਆ, ਉਹਦੇ ਵਿੱਚ ਉਹਨੂੰ ਕਈ ਤਰ- ਪ੍ਰਕਾਰ ਦੀਆਂ ਪ੍ਰੀਖਿਆਵਾਂ ਦੇਣੀਆਂ ਪੈਂਦੀਆਂ ਆ। ਕਹਿੰਦੇ ਜਿਹੜੀ ਫ਼ਕੀਰੀ ਹੈ ਨਾ, ਆਪਣੇ ਆਪ ਨੂੰ ਮਾਰ ਕੇ ਮਿਲਦੀ ਹੈ। ਫ਼ਕੀਰੀ ਕਿਤੇ ਮ- ਸੌਖੀ ਨਹੀਂ ਲੈਣੀ। ਫ਼ਕੀਰੀ ਦੇ ਵਿੱਚ ਬਹੁਤ ਉਤਾਰ ਚੜ੍ਹਾਵ ਆਉਂਦੇ ਆ ਜ਼ਿੰਦਗੀ ਦੇ ਵਿੱਚ ਉਹਨਾਂ ਦੇ, ਕਿ ਜਿਹੜੇ ਕਦੀ ਆਮ ਲੋਕਾਂ ਦੇ ਉੱਤੇ ਜੇ ਕਿਸੇ ਦੇ ਉੱਤੇ ਢਹਿ ਜਾਵੇ ਤਾਂ ਉਸੇ ਸਮੇਂ ਦੁਨੀਆ ਛੱਡ ਕੇ ਚੱਲ ਜਾਣ। ਤੇ ਫ਼ਕੀਰ ਨੇ ਹਰ ਇੱਕ ਹਨੇਰੀ ਝੱਖੜ ਝੁੱਲਣਾ ਆਪਣੇ ਉੱਤੋਂ, ਫਿਰ ਜਾ ਕੇ ਉਹਦੀ ਫ਼ਕੀਰੀ ਤੋਲੀ ਜਾਣੀ ਹੈ ਕਿ ਮਾਲਕ ਦੇ ਕਿੰਨਾ ਕੁ ਵੱਡਾ ਇਹ ਫ਼ਕੀਰ ਹੈ, ਕਿੰਨਾ ਇਹਨੇ ਕਿੱਡੀ ਕੁ ਇਹਦੀ ਫ਼ਕੀਰੀ ਸਾਨੂੰ ਇਹਨੂੰ ਮਾਲਕ ਨੇ ਉਹਨੂੰ ਦੇਣੀ ਹੈ। ਇਹ ਫ਼ਕੀਰ ਦੇ ਉੱਤੇ ਹੁੰਦਾ, ਜਿੰਨੀ ਉਹਦੀ ਫ਼ਕੀਰੀ ਹੈ ਤੇ ਵਿੱਚ ਰੰਗ ਮਾਲਕ ਦਾ ਜੁੜਿਆ ਹੁੰਦਾ ਆ, ਮਾਲਕ ਦੀ ਬੰਦਗੀ ਕਿੰਨੀ ਕੁ ਜੁੜੀ ਆ, ਮਾਲਕ ਦਾ ਪਿਆਰ ਕਿੰਨਾ ਜੁੜਿਆ ਆ, ਮਾਲਕ ਉਹਨਾਂ ਨਾਲ ਕਿੰਨਾ ਪਿਆਰ ਕਰਦਾ, ਤੇ ਇਹ ਸਾਰਾ ਕੁਝ ਫ਼ਕੀਰ ਦੀ ਫ਼ਕੀਰੀ ਦੇ ਵਿੱਚ ਜੁੜਿਆ ਹੁੰਦਾ ਆ। ਤੇ ਜਦੋਂ ਫ਼ਕੀਰ ਆਪਣੇ ਲੈਵਲ ਤੇ ਪਹੁੰਚ ਜਾਂਦਾ ਆ, ਜਦੋਂ ਉਹਦੀ ਫ਼ਕੀਰੀ ਸਿਖਰਾਂ ਤੇ ਪਹੁੰਚ ਜਾਂਦੀ ਹੈ, ਉਸ ਸਮੇਂ ਮਾਲਕ ਉਹਨੂੰ ਆਪਣੇ ਦੇ ਵਿੱਚ ਜੋੜ ਲੈਂਦਾ ਆ। ਆਪਣੇ ਵਿੱਚ ਜੋੜ ਕੇ ਉਹਨੂੰ ਇਸ ਦੁਨੀਆ ਤੋਂ ਰੁਖਸਤ ਕਰ ਦਿੰਦਾ, ਕਿਉਂ ਕਰਕੇ ਫ਼ਕੀਰ ਜ਼ਿਆਦਾ ਦੇਰ ਦੁਨੀਆ ਤੇ ਨਹੀਂ ਰਹਿੰਦੇ। ਜਿਹੜੇ ਫ਼ਕੀਰ ਹੈ ਉਹ ਆਉਂਦੇ ਆ ਕੁਛ ਸਮਿਆਂ ਲਈ ਆਉਂਦੇ ਆ, ਬਸ ਸਮਿਆਂ ਤੋਂ ਬਾਅਦ ਉਹ ਚਲੇ ਜਾਂਦੇ ਆ। ਤੇ ਆਮ ਜਿਹੜੇ ਹੁਣ ਜਿੱਦਾਂ ਹੁਣ ਗੱਲ ਕਰੀਏ ਆਪਾਂ ਚੇਲਿਆਂ ਦੀ, ਠੀਕ ਹੈ, ਚੇਲੇ ਤੁਹਾਨੂੰ ਆਮ ਮਿਲ ਜਾਣਗੇ ਹਰ ਘਰ ਦੇ ਵਿੱਚ, ਹਰ ਪਿੰਡ ਦੇ ਵਿੱਚ ਦੇਖਿਓ ਇੱਕ ਨਾ ਇੱਕ ਅੱਧਾ ਚੇਲਾ ਹੋਏਗਾ। ਉਹ ਚੇਲੇ ਕਿੱਦਾਂ ਬਣਦੇ ਆ, ਉਹਨਾਂ ਦਾ ਚੇਲੇ ਬਣਨਾ ਕਿਉਂ, ਉਹਨਾਂ ਨੂੰ ਚੇਲੇਗਿਰੀ ਚੇਲਗਿਰੀ ਕਰਦੇ, ਉਹ ਚੇਲਾ ਕਿੱਦਾਂ ਬਣਦੇ ਆ? ਉਹਨਾਂ ਨੇ ਕੋਈ ਮੰਤਰ ਸਿੱਧ ਕਰ ਲਿਆ, ਇੱਕ ਕਲਾਮ ਸਿੱਧ ਕਰ ਲਿਆ, ਕਲਾਮ ਸਿੱਧ ਕਰਕੇ ਮੰਤਰ ਸਿੱਧ ਕਰ ਲਿਆ, ਉਹ ਮੰਤਰ ਚਲਾ ਕੇ ਉਹ ਕੰਮ ਕਰ ਦਿੱਤਾ, ਜਾਂ ਕਿਸੇ ਗੁਰੂ ਪੀਰ ਨੂੰ ਜਾਂ ਕਿਸੇ ਦੇਵੀ ਦੇਵਤੇ ਨੂੰ ਸਿੱਧ ਕਰਕੇ ਉੱਥੋਂ ਕੰਮ ਲੈ ਲਿਆ, ਉਹ ਚੇਲਾ ਹੋਇਆ। ਉਹਨੇ ਚੇਲ ਚੇਲਗਿਰੀ ਕਰਕੇ ਉਹਦਾ ਜਿਹੜਾ ਸ਼ਿਲਾ ਕੱਢ ਕੇ ਉਹ ਤੋਂ ਕੰਮ ਕਰਾਇਆ, ਪਰ ਉਹਦੇ ਵਿੱਚ ਕੋਈ ਦੇਵੀ ਦੇਵਤੇ ਉਹਦਾ ਜਿੰਨਾ ਕੁ ਉਹਨੂੰ ਜਿੰਨੀ ਕੁ ਉਹਨੇ ਮੰਤਰ ਚਲਾਇਆ, ਜੋ ਉਹਦੇ ਵਿੱਚ ਮੰਤਰ ਦੀ ਜਿੰਨੀ ਕੁ ਪਾਵਰ ਹੋਏਗੀ ਉਨਾ ਕੁ ਕੰਮ ਕਰੇਗਾ। ਚੇਲੇ ਨੇ ਜਿੰਨਾ ਕੁ ਕੰਮ ਕਰਨਾ, ਉਹਦੇ ਮੰਤਰ ਨੇ ਉਨਾ ਕੰਮ ਕਰ ਦੇਣਾ, ਉਹ ਚੇਲ ਕਰ ਦੇਣਾ। ਤੇ ਜਿਹੜਾ ਫਕੀਰ ਹੁੰਦਾ ਆ, ਫਕੀਰ ਦੇ ਸਿਰਫ ਬੋਲ ਹੁੰਦੇ ਆ। ਫਕੀਰ ਕਿਸੇ ਨੂੰ ਕੋਈ ਮੰਤਰ ਨਹੀਂ ਮਾਰਦਾ। ਫਕੀਰ ਨੇ ਸਿਰਫ ਅੱਲਾਹ ਤਾਲਾ ਨੂੰ ਇੱਕ ਸਿਰਫ ਫਰਿਆਦ ਕਰਨੀ ਹੈ ਕਿ ਹੇ ਮਾਲਕਾ, ਆਹ ਕੰਮ ਇਹਦਾ ਬਣ ਜਾਵੇ। ਉਸੇ ਸਮੇਂ ਉਸ ਫਕੀਰ ਦੀ ਸੁਣੀ ਜਾਂਦੀ, ਉਹਦਾ ਕੰਮ ਹੋ ਜਾਂਦਾ। ਫਕੀਰ ਤੇ ਉਹ ਚੇਲੇ 'ਚ ਇਹ ਫਰਕ ਆ। ਚੇਲ ਚੇਲਾ ਜਿਹੜਾ ਆ ਹੈ ਪਾਰਟ ਦੋਨੋਂ ਇੱਕੋ, ਪਰ ਗੱਲ ਇਹ ਹੈ ਕਿ ਜਿਹੜਾ ਚੇਲਾ ਜੇ ਸਹੀ ਕੰਮ ਕਰੇ ਤਾਂ ਉਹ ਫਕੀਰ ਦਾ ਰੁਤਬਾ ਪਾ ਜਾਂਦਾ ਆ, ਪਰ ਜੇ ਉਹ ਚੇਲਾ ਪੈਸੇ ਦੇ ਪਿੱਛੇ ਲੱਗ ਜਾਵੇ, ਧਨ ਦੌਲਤ ਦੇ ਪਿੱਛੇ ਲੱਗ ਕੇ ਕੋਈ ਬੁਰੇ ਕਰਮ ਕਰਨੇ ਸ਼ੁਰੂ ਕਰ ਦੇਵੇ, ਫਿਰ ਉਹ ਚੇਲਾ ਜਿਹੜਾ ਆ ਉਹ ਚੇਲੇ ਦੀ ਗਿਰੀ 'ਚ ਹੀ ਰਹਿ ਜਾਂਦਾ, ਉਹ ਮਾਲਕ ਦੇ ਘਰ 'ਚ ਨਹੀਂ ਜਾਂਦਾ।
ਉਹਨੂੰ ਫਿਰ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਹੁਣ ਚੇਲਾ ਆ, ਕੰਮ ਕਰ ਲਿਆ ਉਹਨੇ ਇਸ ਤਰ੍ਹਾਂ ਦੇ, ਉਹਨੇ ਫਿਰ ਚੁਰਾਸੀ ਦੇ ਗੇੜ 'ਚ ਪੈਣਾ ਆ। ਅਤੇ ਫਕੀਰ ਜਿਹੜਾ ਹੈ ਉਹ ਚੁਰਾਸੀ ਦੇ ਗੇੜ 'ਚ ਨਹੀਂ ਪੈਂਦਾ। ਪਹਿਲਾਂ ਹੀ ਉਹਨੂੰ ਫਕੀਰੀ ਨੂੰ ਕੱਢਿਆ ਹੁੰਦਾ ਆ ਚੁਰਾਸੀ ਦੇ ਗੇੜ 'ਚੋਂ। ਉਹ ਜਦੋਂ ਚਾਹਣ, ਜਿੱਥੇ ਮਰਜ਼ੀ ਚਾਹਣ, ਜਨਮ ਲੈ ਲੈਣ, ਜਿੱਥੇ ਮਰਜ਼ੀ ਚਾਹਣ, ਉਹ ਪਹੁੰਚ ਸਕਦੇ ਹਨ। ਫਕੀਰ ਤੋਂ ਇੰਨੀ ਪਾਵਰ ਹੁੰਦੀ ਆ। ਔਰ ਚੇਲਾ ਸਿਰਫ ਮੰਤਰ ਮਾਰ ਕੇ ਕਿਸੇ ਦਾ ਕੰਮ ਕਰ ਦੇਗਾ ਜਾਂ ਕਿਸੇ ਦਾ ਚੰਗਾ ਕਰ ਦੇਗਾ, ਕਿਸੇ ਦਾ ਮਾੜਾ ਕਰ ਦੇਗਾ। ਬਸ ਉਹ ਤੋਂ ਦੋ ਗੱਲਾਂ ਹੁੰਦੀਆਂ। ਉਹ ਆਪਣੀ ਮਰਜ਼ੀ ਦੇ ਨਾਲ ਕਿਤੇ ਜਾ ਨਹੀਂ ਸਕਦਾ, ਮਰਜ਼ੀ ਨਾਲ ਕਿਤੇ ਆ ਨਹੀਂ ਸਕਦਾ। ਜੇ ਉਹ ਚਾਹਵੇ, ਉਹ ਚਾਹੇ ਲੱਖ ਮਾਲਕ ਨੂੰ ਕਹਿ ਲਵੇ ਕਿ ਮਾਲਕਾ ਮੇਰਾ ਕੰਮ ਹੋ ਜਾਵੇ, ਕਦੀ ਨਹੀਂ ਹੋਏਗਾ ਉਹਦਾ ਕੰਮ, ਜੇ ਉਹਨੇ ਮਾੜੇ ਕਰਮ ਕੀਤੇ ਆ। ਜੇ ਉਹ ਚੰਗੇ ਕਰਮ ਕਰਦਾ ਹੈ, ਮਾਲਕ ਕਿਤੇ ਨਾ ਕਿਤੇ ਉਹਦਾ ਭਲਾ ਜ਼ਰੂਰ ਕਰੇਗਾ। ਉਹ ਕਰਕੇ ਮਾਲਕ ਨੇ ਦੇਖਣਾ ਹੁੰਦਾ ਹੈ ਕਿ ਕਿਹੜਾ ਬੰਦਾ ਕਿੰਨੇ ਕਿਹੜਾ ਕੰਮ ਕਰ ਰਿਹਾ ਦੁਨੀਆ ਦੇ ਉੱਤੇ, ਕਿਸੇ ਦਾ ਨੁਕਸਾਨ ਤਾਂ ਨਹੀਂ ਕਰ ਰਿਹਾ, ਕਿਤੇ ਇਹ ਦੁਨੀਆ ਦੀ ਸ੍ਰਿਸ਼ਟੀ ਤੋਂ ਅਲੱਗ ਤਾਂ ਨਹੀਂ ਚੱਲ ਰਿਹਾ। ਕਿਸੇ ਦਾ ਨੁਕਸਾਨ ਕਰਨਾ ਜੋ ਮਹਾਪਾਪ ਪਾਪ ਪਾਪ ਗਿਣੇ ਜਾਂਦੇ ਆ, ਉਹ ਪਾਪਾਂ ਦਾ ਭਾਗੀ ਤਾਂ ਨਹੀਂ ਹੈਗਾ ਇਹ ਇਨਸਾਨ। ਇਸ ਕਰਕੇ ਚੇਲਗੀਰੀ ਤਾਂ ਬਹੁਤ ਸੌਖੀ ਹੈ ਕਰਨੀ, ਚਾਲੀ ਦਿਨ ਮੰਤਰ ਪੜ੍ਹ ਲਿਆ, ਸਿੱਧ ਕਰ ਲਿਆ, ਕੋਈ ਕੰਮ ਕਰ ਲਿੱਤਾ। ਪਰ ਫ਼ਕੀਰੀ ਫ਼ਕੀਰੀ ਸੂਲੀ ਉੱਤੇ ਟੰਗ ਕੇ ਮਿਲਦੀ ਆ, ਆਪਣੇ ਆਪ ਨੂੰ ਮਾਰ ਕੇ ਮਿਲਦੀ ਆ। ਚੇਲਗੀਰੀ ਤਾਂ ਹਰ ਕੋਈ ਕਰ ਲਏਗਾ, ਪਰ ਫ਼ਕੀਰੀ ਨਹੀਂ ਕੋਈ ਕਰ ਸਕਦਾ। ਫ਼ਕੀਰੀ ਫਕੀਰ ਕੋਈ ਹਜ਼ਾਰਾਂ ਵਿੱਚੋਂ ਇੱਕ ਹੋਏਗਾ, ਲੱਖਾਂ ਵਿੱਚੋਂ ਇੱਕ ਮਿਲਦੇ। ਹੁਣ ਤਾਂ ਅੱਜ ਕੱਲ੍ਹ ਫਕੀਰ ਮਿਲਦੇ ਹੀ ਨਹੀਂ ਗੇ। ਔਰ ਜਿਹੜੇ ਫੱਕਰ ਹੈ, ਉਹ ਜਦੋਂ ਆਪਣੀ ਮੌਜ 'ਚ ਆ ਕੇ ਜੋ ਕੋਈ ਕੰਮ ਕਰਦੇ ਨੇ, ਉਹਨੂੰ ਫਿਰ ਮਾਲਕ ਵੀ ਰੋਕ ਨਹੀਂ ਸਕਦਾ, ਮਾਲਕ ਨੂੰ ਕਰਨਾ ਪੈਂਦਾ। ਇਸ ਕਰਕੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇਹ ਹੈ ਕਿ ਕਰਮ ਚੰਗੇ ਕਰੋ, ਕੰਮ ਚੰਗੇ ਹੋਣੇ ਚਾਹੀਦੇ ਆ ਤੁਹਾਡੇ, ਮਾੜਾ ਤੁਸੀਂ ਕਰਮ ਨਾ ਕਰੋ। ਜੇ ਤੁਸੀਂ ਮੰਤਰ ਕੋਈ ਕਲਾਮ ਸਿੱਧ ਕੀਤਾ ਆ ਕੋਈ ਕਿਸੇ ਦਾ, ਜੇ ਉਹਦੇ ਨਾਲ ਤੁਸੀਂ ਭਲਾ ਕਰਦੇ ਹੋ ਨਾ, ਤੁਹਾਡੇ ਉਹ ਕਰਮ ਸੁਧਾਰੇ ਜਾਂਦੇ ਆ, ਉਹਨਾਂ ਦੇ ਉਹ ਤੁਹਾਡਾ ਇੱਕ ਇੱਕ ਹਿੱਸਾ ਲਿਖਿਆ ਜਾਂਦਾ ਆ। ਪਰ ਜੇ ਤੁਹਾਨੂੰ ਉਸ ਜਨਮ 'ਚ ਨਹੀਂ ਮਿਲ ਸਕੇ, ਜਿਹੜਾ ਆਉਣ ਵਾਲਾ ਤੁਹਾਡਾ ਜੀਵਨ ਹੋਏਗਾ ਨਾ, ਉਹਦੇ ਵਿੱਚ ਹੋ ਸਕਦਾ ਤੁਹਾਨੂੰ ਤੁਹਾਡੇ ਉਹ ਭਲੇ ਜਿਹੜੇ ਤੁਹਾਨੂੰ ਫ਼ਕੀਰੀ ਦੀ ਮੋੜ ਤੱਕ ਲੈ ਜਾਣ, ਤੁਹਾਨੂੰ ਫਕੀਰ ਬਣਾ ਦੇਣ ਅਗਲੇ ਜਨਮ ਦੇ ਵਿੱਚ। ਉਹ ਤਾਂ ਤੁਹਾਡੇ ਉੱਤੇ ਡਿਪੈਂਡ ਆ ਤੁਸੀਂ ਕਿੰਨੇ ਕੁ ਚੰਗੇ ਕਰਮ ਕਰਦੇ ਹੋ। ਸੋ ਇਸ ਕਰਕੇ ਇਹ ਗੱਲ ਮੈਂ ਬਹੁਤ ਜ਼ਰੂਰੀ ਸੀਗੀ, ਤੁਹਾਨੂੰ ਦੱਸਣਾ ਚਾਹੁੰਦਾ ਸੀ, ਕਿਉਂ ਕਰਕੇ ਬਹੁਤ ਲੋਕ ਕਿਸੇ ਨਾ ਕਿਸੇ ਦੀਆਂ ਨਕਲਾਂ ਕਰਕੇ ਚੱਲ ਪੈਂਦੇ ਨੇ। ਕਿਸੇ ਦੀ ਨਕਲ ਨਾ ਕਰੋ, ਕਿਸੇ ਦੇ ਪਿੱਛੇ ਨਾ ਲੱਗੋ, ਸਿਰਫ ਆਪਣੇ ਵੱਲ ਧਿਆਨ ਦਿਓ, ਆਪਣੇ ਮਾਲਕ ਦੀ ਬੰਦਗੀ 'ਚ ਧਿਆਨ ਦਿਓ। ਇਹੀ ਸਾਡੀ ਵੀਡੀਓ ਸੀ। ਜੇ ਚੰਗੀ ਲੱਗੀ ਤਾਂ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।